ਇਹਨਾਂ ਦੇ ਹੀ ਪੁੱਤ ਮਰ ਜਾਣ ਨਖੱਤਿਆਂ ਦੇ, ਇਹਨਾਂ ਦਾ ਰਵੇ ਕੱਖ ਨਾ। ਕਿੱਦਾਂ ਲਿੱਲੜੀਆਂ ਲਾਉਣ ਦੇ ਸਾਰਾ ਟੱਬਰ।
ਸਾਡੇ ਦੇ ਪੱਲੇ ਕੁਛ ਨਹੀਂ, ਬੁੱਢਾ ਪਿਓ ਕਿੱਥੋਂ ਕਮਾ ਕੇ ਲਿਆ ਕੇ ਦਊਗਾ ਸਾਨੂੰ?
ਮੇਰਾ ਭਰਾ ਵਾ ਆਹ, ਇਹਦੇ ਪੋਤਰੀਆਂ ਪੋਤਰੇ ਆ। ਇੱਥੇ ਪਿੰਡ ਪਿੰਡ ਨਸ਼ਾ ਵਿਕਣ ਡਿਆ। ਮੇਰੇ ਭਰਾ ਦੇ ਜਵਾਨ ਪੁੱਤ ਮਰ ਗਏ ਆ। ਇਹਨਾਂ ਦੇ ਹੀ ਪੁੱਤ ਮਰ ਜਾਣ ਨਖੱਤਿਆਂ ਦੇ, ਇਹਨਾਂ ਦਾ ਰਵੇ ਕੱਖ ਨਾ।
ਸਰਕਾਰ ਤੇ ਕਹਿੰਦੀ ਨਸ਼ਾ ਖਤਮ ਕਰਤਾ ਪੰਜਾਬ ਚੋਂ।
ਇਹ ਮੈਂ ਨਹੀਂ, ਉਹਨਾਂ ਮੁੰਡੇ ਨੇ ਕਰਤੀ ਗੱਲ।
ਇਹ ਛੱਲੀਆਂ ਵਿਕਣ ਡਿਆ।
ਮੈਂ ਆਪਣੇ ਭਰਾ ਬਾਰੇ ਗੱਲ ਕਰਨੀ। ਮੇਰੇ ਭਰਾ ਦੇ ਨਿੱਕੇ ਨਿੱਕੇ ਬੱਚੇ ਕਿੱਦਾਂ ਲਿੱਲੜੀਆਂ ਲਾਉਣ ਦੇ ਸਾਰਾ ਟੱਬਰ।
ਬੰਦ ਹੋਣਾ ਚਾਹੀਦਾ ਨਸ਼ਾ।
ਨਸ਼ਾ ਬੰਦ ਹੋਣਾ ਚਾਹੀਦਾ ਕਿ।
ਮੇਰਾ ਨਾਮ ਮੁਲਕ ਰਾਜ ਹੈ।
ਕਿਹੜਾ ਪਿੰਡ ਹੈ ਜੀ?
ਪਿੰਡ ਫਤਿਹਾਬਾਦ ਜੀ।
ਆਹ ਜਿਹੜੀ ਨੌਜਵਾਨ ਦੀ ਮੌਤ ਹੋਈ, ਕੀ ਗੱਲਬਾਤ ਹੋਈ ਹੈ?
ਇਹ ਨਸ਼ੇ ਨਸ਼ੇ ਦੇ ਤੌਰ 'ਤੇ ਹੋਈ ਹੈ ਜੀ।
ਹੂੰ ਕਿਹੜਾ ਨਸ਼ਾ ਕੀਤਾ ਜੀ?
ਇਹ ਨਸ਼ਾ ਤੁਹਾਨੂੰ ਪਤਾ ਹੈ, ਟੀਕਾ ਟੱਲਾ ਹੈ, ਗੋਲੀ ਦਾ ਟਿਆਰਾ ਹੈ। ਅੱਗੇ ਇੱਕ ਸਾਡਾ ਅੱਗੇ ਇੱਕ ਭਤੀਜਾ ਅੱਗੇ ਸਾਡਾ ਦੋ ਢਾਈ ਮਹੀਨੇ ਹੋ ਗਏ ਤੇ ਪਹਿਲਾਂ ਉਹ ਪੂਰਾ ਹੋਇਆ ਤੇ ਹੁਣ ਇਹ ਪੂਰਾ ਹੋ ਗਿਆ।
ਤੇ ਕੀ ਨਾਂ ਸੀ ਨੌਜਵਾਨ ਦਾ ਤੇ ਕਿੰਨੀ ਕੁ ਉਮਰ ਸੀ?
ਇਹਦੀ ਉਮਰ ਹੈਗੀ ਹੈ ਜੀ ਪੰਜੀ ਛੱਬੀ ਸਾਲ ਹੈ।
ਕੀ ਨਾਂ ਸੀ ਇਹਦਾ?
ਇਹਦਾ ਨਾਂ ਹੈਗਾ ਜੀ ਸੰਜੂ, ਸੰਜੂ ਹੈ ਜੀ।
ਸਰਕਾਰ ਤੇ ਦਾਅਵਾ ਕਰ ਰਹੀ ਆ ਵੀ ਪੰਜਾਬ ਦੇ ਵਿੱਚੋਂ ਬਿਲਕੁਲ ਨਸ਼ਾ ਖਤਮ ਕਰਤਾ, ਇੱਥੇ ਫਤਿਹਾਬਾਦ ਕਿੰਨਾ ਕੁ ਵਿਕਦਾ?
ਆਹ ਵੇਖ ਲਓ ਜੀ, ਤੁਹਾਡੇ ਸਾਹਮਣੇ ਹੀ ਹੈ।
ਟੀਕੇ ਨਾਲ ਹੀ ਮੌਤ ਹੋਈ ਵੀਰੇ।
ਹੂੰ
ਹਾਂਜੀ, ਪਹਿਲੋਂ ਮੇਰੇ ਘਰ ਵਾਲੇ ਦੀ ਹੋਈ ਆ, ਢਾਈ ਮਹੀਨੇ ਹੋ ਗਏ ਆ, ਹੁਣ ਇਹਨਾਂ ਦੀ ਹੋ ਗਈ। ਦੇ
ਤੁਹਾਡੇ ਘਰ ਵਾਲੇ ਦੀ ਜਿਹੜੀ ਇਦਾਂ ਹੀ ਮੌਤ ਹੋਈ ਸੀ?
ਹਾਂਜੀ, ਉਹਦੀ ਵੀ ਨਸ਼ੇ ਨਾਲ ਹੀ ਹੋਈ।
ਹੂੰ ਤੇ ਕੀ ਨਾਂ ਸੀ ਨੌਜਵਾਨ ਦਾ ਜਿਹਦੀ ਮੌਤ?
ਹਾਂ, ਇਹਦਾ ਨਾਂ ਸੰਜੂ ਆ ਤੇ ਘਰ ਵਾਲੇ ਦਾ ਨਾਂ ਸਰਵਣ ਸਿੰਘ।
ਇਹਦੀ ਕਿੰਨੀ ਕੁ ਉਮਰ ਸੀਗੀ?
ਤੀਹਾਂ ਕੁ ਸਾਲਾਂ ਦਾ ਹੋਇਆ। ਅਸੀਂ ਤੇ ਰੁੜ ਗਏ ਆ, ਸਾਡੇ ਦੇ ਪੱਲੇ ਕੁਛ ਨਹੀਂ, ਬੁੱਢਾ ਪਿਓ ਕਿੱਥੋਂ ਕਮਾ ਕੇ ਲਿਆ ਕੇ ਦਊਗਾ ਸਾਨੂੰ?
ਹੂੰ
ਅਸੀਂ ਤੇ ਬ- ਬਹੁਤ ਬਹੁਤ ਘਰ ਘਰ ਨਸ਼ਾ ਵਿਕਣ ਦਿਆ, ਉਹਨੂੰ ਬੰਦ ਕਰੋ।
ਕਿੰਨਾ ਕੁ ਨਸ਼ਾ ਫਤਿਹਾਬਾਦ 'ਚ ਵਿਕਦਾ ਜੀ?
ਏਦਾਂ ਦੇ ਨੌਜਵਾਨ ਤੁਰੇ ਜਾਂਦੇ, ਉਹ ਤੇ ਨਸ਼ੇ ਖਾ ਖਾ ਕੇ ਤੇ ਵੇਚ ਵੇਚ ਚੰਗੇ ਆ ਤੇ ਅਸੀਂ ਤੇ ਰੁੜਦੇ ਜਾਂਦੇ ਆ।
ਇਹ ਟੀਕੇ ਲਾ ਕੇ ਵੀ ਮਰੇ।
ਹੂੰ ਕੀ ਨਾਂ ਸੀ ਇਹਦਾ ਨੌਜਵਾਨ ਦਾ?
ਸੰਜੂ।
ਕਿੰਨੀ ਕੁ ਉਮਰ ਸੀ?
ਪੰਜੀ ਸਾਲ ਦੀ।
ਇਹ ਦੱਸਿਆ ਜਾ ਰਿਹਾ ਇੱਕ ਬੇਟਾ ਤੁਹਾਡਾ ਪਹਿਲਾਂ ਵੀ ਇਦਾਂ ਹੀ ਹੋਇਆ।
ਹਾਂਜੀ, ਉਹਨੂੰ ਇਹ ਅੱਜ ਢਾਈ ਮਹੀਨੇ ਹੋ ਗਏ ਆ।
ਢਾਈ ਮਹੀਨੇ।
ਹੂੰ ਦੋਵੇਂ ਬੱਚੇ ਤੁਹਾਡੇ ਨਸ਼ੇ ਨੇ ਕੀਤਾ ਹੋਏ?
ਦੋਨੇ ਇਦਾਂ ਹੀ ਹੋਏ ਆ।
ਕਿੰਨਾ ਕੁ ਨਸ਼ਾ ਫਤਿਹਾਬਾਦ 'ਚ ਵਿਕਦਾ?
ਇੱਕ ਮੇਰਾ ਬੱਚਾ ਹੈ।
ਇਹਦੇ ਛੱਲੀਆਂ ਕੋਈ ਦਿਆ ਜੀ ਵਿਕਣ।
ਮੰਗ ਕੀ ਕਰਦੇ ਜੇ?
ਹਾਂਜੀ,
ਕੀ ਮੰਗ ਕਰਦੇ ਜੇ?
ਇਹਦਾ ਇਨਸਾਫ ਹੋਣਾ ਚਾਹੀਦਾ ਸਾਡਾ।
ਬੰਦ ਹੋਣਾ ਚਾਹੀਦਾ।
ਇਹ ਵਿਆਹ ਸੀ ਜਾਂ ਕੁਆਰਾ ਸੀ?
ਕੁਆਰਾ ਜੀ।